ਕਰ ਰਹੇ ਨੇ ਤਾਂ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਹੁਣ ਕਿਸਾਨਾਂ ਨੂੰ ਲੈ ਕੇ Ravneet Bittu ਦਾ ਬਿਆਨ ਸਾਹਮਣੇ ਆਇਆ ਹੈ। Ravneet Bittu ਨੇ ਕਿਹਾ ਹੈ ਕਿ ਬਹਿਰੂਪੀਆ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਅਸਲੀ ਕਿਸਾਨ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨੇ। ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਤੇ ਵੀ ਸ਼ਬਦੀ ਹਮਲਾ ਕੀਤਾ ਹੈ, ਕਿਹਾ ਕਿ ਵੜਿੰਗ ਸਾਡੇ ਮਹਿਮਾਨ ਨੇ, ਚੰਗੀ ਤਰ੍ਹਾਂ ਸੇਵਾ ਕਰਕੇ ਵਿਦਾ ਕਰਾਂਗੇ। ਵਿਰੋਧੀ ਧਿਰ ਦੇ ਕੋਲ ਪ੍ਰਧਾਨ ਮੰਤਰੀ ਦਾ ਚਿਹਰਾ ਤੱਕ ਨਹੀਂ ਹੈ।
ਅਸੀਂ ਆਪਣਾ ਕੰਮ ਕਰੀ ਜਾਣਾ, ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਤੇ ਆਪਾਂ ਇਹ ਥੋੜੀ ਆ ਵੀ ਹੁਣ ਉਹ ਜੇ ਵਿਰੋਧ ਕਰਦੇ ਆ ਕਿਸੇ ਨੂੰ ਮਿਲੀਏ ਨਾ। ਡੈਮੋਕ੍ਰੇਸੀ ਆ, ਉਹਨਾਂ ਨੂੰ ਆਪਣੇ ਨਾਅਰੇ ਲਾਉਣ ਦਿਓ, ਅਸੀਂ ਆਪਣੇ ਨਾਅਰੇ ਲਾਉਣੇ ਆ। ਉਹਨਾਂ ਨੇ ਮੋਦੀ ਜੀ ਦੀ ਸਰਕਾਰ ਬਣਨੋਂ ਯੋਗਦਾਨ ਅੰਦਰੋਂ ਉਹਨਾਂ ਦਾ ਵੀ ਇਹੀ ਆ ਵੀ ਜਦੋਂ ਮੋਦੀ ਦੀ ਸਰਕਾਰ ਬਣਨੀ ਆ ਤਾਂ ਅਸੀਂ ਕਰਾਉਣਾ ਕਿਤੋਂ ਆ ਕੁਛ, ਉਹਨਾਂ ਤੋਂ ਹੀ ਕਰਾਉਣਾ ਨਾ। ਫਿਰ ਜਦੋਂ ਜਿਹੜੀਆਂ ਗੱਲਾਂ ਸੀ ਫਿਰ ਉੱਠਦੇ ਨਾ, ਜਾਂ ਤਾਂ ਸਾਲ ਸਵਾ ਸਾਲ ਬੈਠੇ, ਮੈਂ ਵੀ ਉੱਥੇ ਬੈਠਾ ਸੀ, ਉੱਠੇ ਕਿਉਂ? ਹੁਣ ਇਸ ਕਰਕੇ ਇਹਦਾ ਇਲੈਕਸ਼ਨ ਕੋਡ ਲੱਗਿਆ ਹੋਇਆ। ਸਰਕਾਰ ਤਾਂ ਮੋਦੀ ਜੀ ਦੀ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕਿਸਾਨ ਨਹੀਂ ਗੇ ਇਹ, ਕਿਸਾਨ ਸਾਡੇ ਨਾਲ ਨੇ। ਇਹ ਤਾਂ ਐਵੇਂ ਪਾਰਟੀਆਂ ਦੇ ਬਹਿਰੂਪੀਏ ਭੇਜੇ ਹੋਏ ਆ। ਸਰਕਾਰ ਜੇ ਤੁਸੀਂ ਰੋਕਣੀ ਆ ਤਾਂ ਯੂਪੀ ਜਾ ਕੇ ਰੋਕ ਲਓ, ਸਰਕਾਰ ਰੋਕਣੀ ਆ ਮੱਧ ਪ੍ਰਦੇਸ਼ ਰੋਕ ਲਓ, ਸਰਕਾਰ ਰੋਕਣੀ ਆ ਰਾਜਸਥਾਨ ਰੋਕ ਲਓ। ਔਰ ਇਹਦਾ ਬੰਦੇ ਹੀ ਸੀਟਾਂ ਹੀ ਚਾਰ ਨੇ, ਉਹਦੇ ਨਾਲ ਕੀ ਫਰਕ ਪੈਣਾ? ਇਸ ਕਰਕੇ ਜੇ ਪੰਜਾਬ ਦੇ ਉਹ 'ਚ ਨੁਮਾਇੰਦੇ ਪਹੁੰਚਣਗੇ, ਪੰਜਾਬ ਦੇ ਚ ਨੁਮਾਇੰਦੇ ਪਹੁੰਚਣਗੇ ਤਾਂ ਚਾਰ ਫਾਇਦਾ ਹੋਊਗਾ। ਉੱਥੇ ਜਾ ਕੇ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਮਜ਼ਦੂਰ ਕਿਸਾਨ ਦੀ ਗੱਲ ਕਰਨਗੇ। ਨਹੀਂ, ਉਹ ਬਾਹਰੋਂ ਆਏ ਹੋਏ ਆ ਜੀ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ, ਤੇ ਇਸ ਕਰਕੇ ਬਾਹਰਲੇ ਬੰਦਿਆਂ ਦੀ ਜਿਹੜੀ ਉਹ ਚੰਗੀ ਤਰ੍ਹਾਂ ਸੇਵਾ ਕਰਕੇ ਆਪਾਂ ਮਹਿਮਾਨਾਂ ਨੂੰ 1 ਤਰੀਕ ਨੂੰ ਵਿਦਾ ਕਰ। ਫਲੈਕਸਾਂ ਦੇਖੀਆਂ, ਬੋਰਡ ਦੇਖੇ ਆ, ਇਹ ਇਲੈਕਸ਼ਨ ਪ੍ਰਧਾਨ ਮੰਤਰੀ ਦੀ ਆ। ਸਾਡੀ 56 ਇੰਤਰੀ ਦਾ ਪ੍ਰਧਾਨ ਮੰਤਰੀ ਸਭ ਤੋਂ ਵੱਡੀ ਫੋਟੋ ਲੱਗੀ ਆ, ਉਹਨਾਂ ਨੇ ਬਣਨਾ ਨਾ। ਤੇ ਇਹਨਾਂ ਕੋਲ ਰਾਹੁਲ ਗਾਂਧੀ ਦੀ ਦੂਰਬੀਨ ਲਾ ਕੇ ਫੋਟੋ ਦੇਖਣੀ ਪੈਂਦੀ ਆ ਵੀ ਰਾਹੁਲ ਗਾਂਧੀ ਕਿੱਥੇ ਆ ਇਹਨਾਂ ਦਾ ਪ੍ਰਧਾਨ ਮੰਤਰੀ। ਤੇ ਜਿਹੜਾ ਆਮ ਆਦਮੀ ਵਾਲਾ ਏ ਉਹ ਸੀਖਾਂ ਪਿੱਛੇ ਉਹਦੀ ਫੋਟੋ ਦਿਖਾਈ ਹੋਈ ਆ, ਕਿਉਂਕਿ ਪਰੋਲ ਤੇ ਆ, 2 ਤਰੀਕ ਨੂੰ ਉਹਨੇ ਜੇਲ੍ਹ 'ਚ ਜਾਣਾ। ਇਸ ਕਰਕੇ ਇਹ ਦੱਸਣ ਵੀ ਇਹਨਾਂ ਦਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕੌਣ ਆ, ਉਹਨੂੰ ਲੁਕੋਇਆ ਕਿਉਂ ਹੋਇਆ?